ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਦੋਵੇਂ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਦੋਵਾਂ ਮੱਝਾਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਐਡਰੈਸ ਬੋਲ ਦਿਓ ਬਾਈ ਆਪਣਾ ਜੀ।
ਐਡਰੈਸ ਜੀ ਪਿੰਡ ਝਾਂਪੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਜੀ 70879 01127।
ਹਾਂਜੀ। ਠੀਕ ਹੈ ਜੀ।
ਹਾਂਜੀ।
ਪਹਿਲੇ ਪਸ਼ੂ ਆਪਾਂ ਪਾਏ ਵੀਡੀਓ 'ਚ ਵੇਖਿਆ?
ਹਾਂਜੀ ਭਾਜੀ, ਉਧਰ ਹੀ ਵੇਖਿਆ ਜੀ ਮਾਲ ਸਾਰਾ। ਬਾਅਦ 'ਚ ਇਹ ਵੀ ਮਈਆਂ ਅੱਜ ਸਵੇਰੇ ਲਿਆਂਦੀਆਂ ਜੀ।
ਠੀਕ ਹੈ ਜੀ।
ਕੱਲ ਫਿਰਦੇ ਫੁਰਦੇ ਰਹੇ ਜੀ ਥੋੜਾ ਜਿਹਾ, ਪਾਪਾ ਤੁਹਾਨੂੰ ਪਤਾ ਭਾਅ ਥੋੜਾ ਲੈਣੀ, ਉਹ ਵੀ ਆਪਣਾ ਗਾਹਕ ਜੁੜੇ ਭੈਣ ਭਰਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਆਪਦੀ ਕੋਸ਼ਿਸ਼ ਤੇ ਕੀਤੀ ਹੈ ਵੀ ਲੈਸ ਹੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਵੀ ਅੱਜ ਜਿਹੜੀਆਂ ਦੋ ਮੱਝਾਂ ਆਪਾਂ ਦਿਖਾਉਣੀਆਂ, ਦੋਵੇਂ ਮੱਝਾਂ ਸੂਈਆਂ ਸਵਾਈਆਂ ਜੀ?
ਹਾਂਜੀ, ਦੋਵੇਂ ਸੂਈਆਂ ਭਾਜੀ, ਡੇਢ ਡੇਢ ਮਹੀਨੇ ਦੀਆਂ ਸੂਈਆਂ ਜੀ ਦੋਵੇਂ।
ਠੀਕ ਹੈ ਜੀ।
ਤੇ ਇੱਕ ਮੈਂਹ ਦੇ ਮਗਰ ਬੱਚਾ ਵਾ।
ਅੱਛਾ ਜੀ।
ਨੀਲੀ ਦਾ ਕਟਾ।
ਠੀਕ ਹੈ ਜੀ।
ਇੱਕ ਬੱਚੇ ਤੋਂ ਬਿਨਾਂ।
ਇੱਕ ਬੱਚੇ ਤੋਂ ਬਿਨਾਂ।
ਹਾਂਜੀ।
ਠੀਕ ਹੈ ਜੀ। ਆਪਾਂ ਵੀਰ ਸ਼ੁਰੂ ਕਰ ਲਈਏ ਇਸ ਮੱਝ ਤੋਂ, ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ। ਇਹ ਜਿਹੜੀ ਮੱਝ ਸਾਹਮਣੇ ਆਪਾਂ ਦਿਖਾ ਰਹੇ ਹਾਂ ਸਕਰੀਨ ਤੇ, ਕਿੰਨਵਾਂ ਸੂਆ ਸੂਈ?
ਭਾਜੀ ਸੂਆ ਦੂਜਾ ਨਾ ਆਖਿਆ, ਬਾਕੀ ਕੋਈ ਗੈਸ ਕਰ ਲੇ, ਭਾਵੇਂ ਤੀਜਾ ਲਾ ਲੇ, ਉਹ ਨਹੀਂ ਗੱਲ।
ਠੀਕ ਹੈ ਜੀ।
ਕੱਦ ਵਜਨ ਮੈਂਹ ਦਾ ਵੱਡਾ ਜੀ।
ਹਾਂਜੀ।
ਤੇ ਵੀਡੀਓ ਤਾਂ ਆਪਾਂ ਸਵੇਰੇ ਪਾਉਣੀ ਸੀ, ਅੱਜ ਤਾਂ ਪਾਈ ਆ, ਭੈਣ ਭਰਾ ਨਾਲ ਫੋਨ ਬੜਾ ਕਰਨ ਦਾ।
ਹਾਂਜੀ ਹਾਂਜੀ।
ਤੇ ਵੀਡੀਓ ਕੱਲੇ ਕੱਲੇ ਨੂੰ ਪਾਈ ਨਹੀਂ ਜਾਂਦੀ। ਮਈਆਂ ਨੇ ਆ ਕੇ ਨਾ ਥੋੜਾ ਜਿਹਾ ਮੇਰੇ ਤੋਂ ਓਪਰਾਪਨ ਕੀਤਾ, ਚਾਰ ਚੂਰਿਆ ਮਈਆਂ ਨੇ ਖਾਧਾ ਨਹੀਂ ਪੱਠਾ ਡੱਕਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਹੁਣ ਵੀਰ ਜਿਹੜਾ ਦੁੱਧ ਹੈ ਤਾਂ ਮੌਕੇ ਦਾ ਹੁਣ ਅੱਜ ਦਾ ਦੁੱਧ ਕਿੰਨਾ ਤਿਆਰ?
ਦੁੱਧ ਭਾਜੀ 7 ਲੀਟਰ ਹੋਊਗਾ ਨੈਟ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਹੈਗਾ ਜੀ?
ਨਹੀਂ, ਇਹਦੇ ਮਗਰ ਨਹੀਂ ਜੀ ਹੈਗਾ ਬੱਚਾ।
ਅੱਛਾ ਜੀ, ਇਹਦੇ ਮਗਰ ਬੱਚਾ ਨਹੀਂ ਹੈਗਾ।
ਮਿਲਦੀ ਭਾੜੇ।
ਮਿਲਦੀ ਭਾੜੇ ਦੀ ਹੈ?
ਹਾਂਜੀ।
ਠੀਕ ਹੈ ਜੀ। ਖੋਲੀਏ ਵੀਰ ਜੀ, ਤੋਰ ਕੇ ਦਿਖਾਈਏ। ਲਓ ਦੋਸਤੋ, ਸੂਈ ਨੂੰ ਮਹੀਨਾ ਹੋ ਗਿਆ ਵੀ ਤੇ ਡੇਢ ਮਹੀਨਾ?
ਨਹੀਂ ਜੀ, ਡੇਢ।
ਡੇਢ ਮਹੀਨਾ ਦੋਸਤੋ ਸੂਈ ਨੂੰ ਹੋ ਗਿਆ ਜੀ। ਸੂਆ ਕੋਈ ਵੀ ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ, ਤੁਹਾਡੇ ਸਾਹਮਣੇ ਹੈ, ਤੁਹਾਡੇ ਤੇ ਆਪ ਡਿਪੈਂਡ ਕਰਦੀ ਹੈ ਗੱਲ। ਦੁੱਧ 7 ਕਿਲੋ ਜਿਹੜਾ ਮੌਕੇ ਦਾ ਤਿਆਰ ਜੇ। ਇਹਦਾ ਬੱਚਾ ਨਹੀਂ ਜੇ ਹੈਗਾ, ਬੱਚਾ ਤਾਂ ਐਕਸਪਾਇਰ ਹੋ ਗਿਆ। ਮਿਲਦੀ ਦੋਵੇਂ ਟਾਈਮ ਵੀਰ ਕਹਿੰਦਾ ਭਾੜੇ ਤੇ ਹੀ ਹੈ।
ਦੋਸਤੋ, ਪਸ਼ੂ ਜਦੋਂ ਓਪਰੇ ਘਰ ਆਉਂਦਾ ਤੇ ਕਈ ਵਾਰੀ ਆ ਕੇ ਥੋੜਾ ਜਿਹਾ ਓਪਰਾਪਨ ਜ਼ਰੂਰ ਕਰ ਜਾਂਦਾ। ਬਾਕੀ ਵੀਰ ਕਹਿੰਦਾ ਵੀ ਸਾਡੇ ਕੋਲ ਚਾਰ ਹੈ ਤੇ ਉੱਥੋਂ ਮਤਲਬ ਤੂੜੀ ਹਰੀ ਖਾਂਦੇ ਆ ਜੀ।
ਉਹ ਥੋੜਾ ਚਾਰ ਖਾਦਾ ਨਹੀਂ ਮਈਆਂ ਨੇ।
ਹਾਂਜੀ ਹਾਂਜੀ
ਤੁਹਾਨੂੰ ਬਾਅਦ ਦਿਹਾੜੀ ਡੰਗਰ ਰਵੇ ਨਾ ਤੇ ਫੇਰ ਹੀ ਚਲੋ ਖਾਂਦਾ ਖੁੰਦਾ।
ਹਾਂਜੀ ਹਾਂਜੀ
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਵੀਰ ਚੋਣ ਚਾਣ ਦੇ ਵਿੱਚ
ਕੋਈ ਨੀ, ਚੋਣ ਦੇ ਵਿੱਚ ਕੋਈ ਨਹੀਂ ਆ, ਐ ਵਧੀਆ ਬੋਲੀ ਆ ਤੇ ਉਦਾਂ ਵੀ ਮਿੱਠੀ ਆ ਕੋਈ ਗੱਲ।
ਮਤਲਬ ਭੂਰ ਭਾਰ ਕੁਛ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਕੀ ਮੁੱਲ ਕਰਨਾ ਦਾ?
ਮੁੱਲ ਭਾਜੀ ਜੋ ਮਰਜ਼ੀ ਕਰੀਏ 55,000 ਦੀ।
ਕਿੰਨਾ ਕੁ ਮਾਨ ਦੇਣਾ ਤੁਹਾਡਾ ਦਿਲੋਂ?
ਦੋ ਛੱਡ ਦਾਂਗੇ ਜੀ, 53 ਦੀ ਦੇ।
ਅੱਛਾ ਜੀ, ਹੋਰ ਵੀ ਹੋ ਸਕਦਾ ਵੀ?
ਹਾਂਜੀ, ਚਲੋ ਜੇ ਕੋਈ ਜੋੜਾ ਲਊ ਤੇ ਫਿਰ ਕਰ ਦਿੰਦੇ, ਕੋਈ ਨਹੀਂ ਜੋੜੀ ਨਾਲ ਕਰ ਦਾਂਗੇ, ਉਹ ਨਹੀਂ ਗੱਲ।
ਹੋਰ ਵੀ ਹੈਗੀ? ਠੀਕ ਹੈ, ਠੀਕ ਠੀਕ ਠੀਕ।
ਹਾਂਜੀ, ਕੱਲੀ 53,000 ਦੀ ਦੋ।
ਲੈ ਦੋਸਤੋ, 55,000 ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਆ, 2000 ਰੁਪਇਆ ਲੈਸ ਕਰਕੇ ਵੀ 53,000 ਰੁਪਏ ਦੇ ਵਿੱਚੋਂ ਵੀ ਕਹਿੰਦਾ ਕੋਈ ਛੋਟ ਛੱਪਾ ਮੌਕੇ ਤੇ ਮਾਨਤਾਨ ਤੁਹਾਡਾ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਜੀ?
ਇਹ ਵੀ ਭਾਜੀ ਸੂਆ ਦੂਜਾ ਘਰ ਵਾਲੇ ਆਂਦੇ ਸੀ, ਬਾਕੀ ਅਗਲੇ ਤੇ ਗਾੜੀ ਆ, ਭਾਵੇਂ ਕੋਈ ਤੀਜਾ ਲਾ ਲੇ, ਉਹ ਨਹੀਂ ਗੱਲ ਕੋਈ।
ਦੂਜਾ ਸੂਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਕੱਦ ਵੈਣ ਮੈਂ ਦਾ ਫੁੱਲ ਜੀ।
ਤੇ ਇਹਨੂੰ ਸੂਈ ਨੂੰ ਵੀ 1.5 ਮਹੀਨਾ ਹੋ ਗਿਆ ਜੀ।
ਇਹਨੂੰ ਸੂਈ ਨੂੰ ਭਾਜੀ 1.5 ਮਹੀਨਾ, ਇਹਦੇ ਮਗਰੋਂ ਬੱਚਾ ਜੇ ਨੀਲੀ ਰਾਵੀ ਦਾ ਕੱਟਾ,
ਆਹ ਦੋਸਤੋ ਕੱਟਾ ਜੇ ਨੀਲੀ ਰਾਵੀ ਦਾ ਚੋਬਰ।
ਪਿਓਰ ਨੀਲੀ ਰਾਵੀ ਚ ਜੀ।
ਇਹਦੀ ਦੋਸਤੋ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਮਾਲੀ ਦੀ। ਆਹ ਕਰੋ ਜੀ ਚੈੱਕ, ਪਿਓਰ ਨੀਲੀ ਰਾਵੀ। ਲਓ ਜੀ, ਨਿਸ਼ਾਨੀਆਂ ਪੂਰੀਆਂ ਕਵਰ ਕਰਦਾ ਜੀ। ਜੇ ਕੋਈ ਵੀਰ ਸਾਂਭ ਲੂਗਾ ਕੋਈ ਵੀਰ ਤੇ ਦੋਸਤੋ ਤੁਹਾਨੂੰ ਪਤਾ ਗਾੜੀ ਨੀਲੀ ਰਾਵੀ ਦੇ ਸੀਮਨਾਂ ਦੀ ਡਿਮਾਂਡ ਵੀ ਕਾਫੀ ਹੈ।
ਬਾਕੀ ਪਾਲਿਆ ਬੜੇ ਸ਼ੌਂਕ ਨਾਲ ਜੀ ਉਹਨੇ।
ਅੱਛਾ ਵੀਰ, ਹੁਣ ਇਹਦੇ ਥੱਲੇ ਦੁੱਧ ਮੌਕੇ ਦਾ
ਦੁੱਧ ਇਹਦੇ ਥੱਲੇ ਵੀ 7 ਲੀਟਰ ਹੈ ਜੀ ਪੱਕਾ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਕੱਢੀਏ ਬਾਹਰ ਵੀਰ ਇਹਨੂੰ ਵੀ। ਇਹ ਤਾਂ ਦੋਵੇਂ ਟਾਈਮ ਬੱਚੇ ਤੇ ਮਿਲਦੀ ਨੇ।
ਬੱਚੇ ਤੇ ਜੀ, ਬੱਚੇ ਤੇ,
ਠੀਕ ਹੈ ਜੀ।
ਬੱਚੇ ਤੇ ਕਟਾ ਨਾ, ਬਾਕੀ ਪਾਲਿਆ ਪੁਲਿਆ ਬੜੇ ਸ਼ੌਂਕ ਨਾਲ ਸਾਰਾ।
ਹਾਂਜੀ ਹਾਂਜੀ।
ਬੱਚੇ ਨਹੀਂ ਛੱਡੀ।
ਬਾਕੀ ਦੋਸਤੋ ਤੁਹਾਨੂੰ ਮੈਂ ਦੱਸਿਆ ਤਾਂ ਪਹਿਲਾਂ ਵੀ ਪਸ਼ੂ ਆ ਕੇ ਦੂਜੇ ਥਾਂ ਕਈ ਵਾਰ ਪੱਠੇ ਪੁੱਠੇ ਘੱਟ ਖਾਂਦਾ, ਕਈ ਵਾਰ ਪੱਠਿਆਂ ਦੀ ਖਾਣ ਦੀ ਵੱਧ ਘੱਟ ਹੋ ਜਾਂਦੀ ਥੋੜ੍ਹੀ ਜਿਹੀ। ਲਓ ਜੀ ਦੋਸਤੋ, ਕਰ ਲਓ ਚੈੱਕ, ਮੈਂਹ ਦੀ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ। ਲਓ ਜੀ, ਕਰੋ ਚੈੱਕ ਥਣਾਂ ਥਣਾਂ ਦੀ ਕੁਆਲਿਟੀ ਦੋਸਤੋ, ਕਰੋ ਚੈੱਕ, ਚਾਰੇ ਥਣ ਗੈਪ ਹੀ ਲੱਗੇ ਜੀ, ਕੋਈ ਫੋਟ ਛਾਂਗਣੀ ਨਾਲ ਦੋਸਤੋ। ਚਵਾਈ ਚਵੂਈ ਵੀ ਵਧੀਆ ਜੀ, ਇੱਕ ਨੰਬਰ ਦੀ।
ਵਧੀਆ ਭਾਜੀ ਚਵਾਈ, ਕੋਈ ਚੋਕੇ ਖੜੇ ਜੀ ਆਪਣੇ ਘਰੇ, ਕੋਈ ਗੱਲ ਨਹੀਂ।
ਠੀਕ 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 ਹੈ ਜੀ।
ਹਾਂਜੀ ਹਾਂਜੀ। ਬਾਕੀ ਭਾਈ 5-7 ਹਜ਼ਾਰ ਦਾ ਤੇ ਬੱਚਾ ਹੀ ਆ ਮਗਰ ਦਾ ਕੱਟਾ ਪਾਲਿਆ ਪੁਲਿਆ ਚੰਗਾ ਨਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਇੱਕ ਚਲੋ ਉਦਾਂ ਵਪਾਰੀ ਆਖੀ ਜਾਂਦੇ ਕਈ ਨਹੀਂ, ਇਹ ਹੈਗਾ ਸਾਰਾ ਨਸਲ ਦੇ ਵਿੱਚ ਹੈ ਜੀ, ਨੀਲੀ ਦੇ ਵਿੱਚ ਸਾਰਾ।
ਨਸਲ ਦੇ ਵਿੱਚ ਪਿਓਰ ਨੀਲੀ ਰਾਵੀ ਦਾ। ਹਾਂਜੀ,
ਚਲੋ ਉਹਨਾਂ ਦੇ ਆਪਾਂ ਨਹੀਂ ਆਂਦੇ, ਕੋਈ ਆਪਦੀ ਸਮਝ ਵੇਖੇ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਅਸੀਂ ਜਿਹੜਾ ਟੀਕਾ ਨਾ ਬੱਚੇ ਦਾ ਇਹ ਹਰੀ।
ਠੀਕ ਹੈ ਜੀ। ਹਾਂਜੀ, ਇਹ ਮੇਰੇ ਹਿਸਾਬ ਨਾਲ ਨੂਰ ਦਾ ਟੀਕਾ ਵਾ, ਨੂਰ ਦਾ ਟੀਕਾ ਵਾ।
ਹਾਂਜੀ ਹਾਂਜੀ ਹਾਂਜੀ। ਇਦਾਂ ਕੋਈ ਨਾਂ ਨਾ ਲਿਆ। ਬਾਕੀ ਚਲੋ ਜੇ ਕੋਈ ਆਖੂ ਤੇ ਆਪਣੇ ਤੋਂ ਨੰਬਰ ਦੇਣਾ ਤੇ ਮੱਝ ਲਿਆ ਦੀ ਡਿਟੇਲ ਪੁੱਛ ਕੇ ਦੱਸ ਦਾਂਗੇ।
ਹਾਂ, ਹਾਂਜੀ ਹਾਂਜੀ। ਨੂਰ ਮੇਰੇ ਹਿਸਾਬ ਨਾਲ 115 ਨੰਬਰ ਹੈ ਜਿਹਦਾ ਇਹ ਸੀਮਨ ਹੈ।
ਹਾਂਜੀ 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 ਹਾਂਜੀ।
ਤੇ ਇਹਦੀ ਵੀਰ ਕੀ ਡਿਮਾਂਡ ਕਰਨੀ ਹੈ?
ਭਾਜੀ ਮੁੱਲ ਇਹਦਾ ਵੀ 55 ਜੀ, ਦੇਣੀ 53 ਦੀ ਆ, ਤੇ 1.6 ਬਣਦਾ, ਜੇ ਕੋਈ ਜੋੜਾ ਲਊ ਤੇ 1.5 ਦਾ ਦੇ।
ਅੱਛਾ ਜੀ। ਅੱਛਾ ਜੀ, ਯਾਨੀ ਕਿ ਦੋਵਾਂ ਦਾ 1.6 ਬਣਦਾ। ਹਾਂਜੀ, ਇੱਕ ਪੁਆਇੰਟ।
ਹਾਂਜੀ,
ਲਓ ਜੀ, ਆਫਰ 53,000 ਰੁਪਏ ਦੋਸਤੋ ਇਹਦੀ ਡਿਮਾਂਡ ਰੱਖੀ ਗਈ ਹੈ। ਜੇ ਵੀਰ ਕਹਿੰਦਾ ਕੋਈ ਜੋੜਾ ਖਰੀਦੂ ਤਾਂ ਫਿਰ 1,05,000 ਰੁਪਏ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ। ਮੱਝਾਂ ਦੋ ਦੋਸਤੋ ਤੁਹਾਨੂੰ ਦਿਖਾਈਆਂ, ਦੋਵੇਂ ਸੂਈਆਂ ਸੋਈਆਂ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਆਪਣਾ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ 70879 01127।
ਹਾਂਜੀ। ਠੀਕ ਹੈ ਜੀ।
ਬਾਕੀ ਭਾਜੀ ਆਪਣੀ ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਜੀ, ਫੇਰ ਬੇਨਤੀ ਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ ਪਰਿਵਾਰ ਦੇ ਵਿੱਚ ਬਹਿ ਕੇ, ਜਿਹੜਾ ਡੰਗਰ ਚੰਗਾ ਲੱਗਦਾ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ। ਠੀਕ ਹੈ ਜੀ।
ਤੇ ਘਰੇ ਆਪਣੇ ਆ ਕੇ ਤੇ ਚੋ ਕੇ ਤਸੱਲੀ ਕਰਕੇ।
ਤਸੱਲੀ ਕਰਕੇ ਖੜੋ ਹੈ ਨਾ।
ਹਾਂਜੀ ਕੋਈ ਗੱਲ
ਠੀਕ ਹੈ ਜੀ। ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਸਤਿ ਸ਼੍ਰੀ।